ਜੁਗੋ ਜੁਗ ਅਟਲ। ਚਵਰ ਛਤਰ ਗਰੀਬ ਨਿਵਾਜ਼ ਵਾਲੀ ਏਕੁਲ ਆਲ ਸਿਫਤ ਮੁਜੱਸਮਾ ਸਰਵਰ ਕਾਇਨਾਤ ਦੀਨ ਦੁਨੀ ਦੇ ਪਾਤਸ਼ਾਹ ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ ਧੰਨ ਧੰਨ shri guru granth sahib ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਭਾਗਾਂ ਵਾਲੇ ਹਾਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਲਖਤੇ ਇਤਿਹਾਸ ਨੂੰ ਅਤੇ ਅਜੋਕੇ ਸਮੇਂ ਨੂੰ ਜੋੜ ਕੇ ਕੁਝ ਨਾ ਕੁਝ ਜੀਵਨ ਦੇ ਵਿੱਚੋਂ ਕਮਾਉਣ ਦਾ ਯਤਨ ਕਰਾਂਗੇ। ਸਾਰੀ ਸੰਗਤ ਜਿੰਨੇ ਗੁਰੂ ਪਿਆਰ ਵਾਲੇ ਜੁੜ ਬੈਠੇ ਹੋ, ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਕਿਸੇ ਵੀ ਇਤਿਹਾਸਕ ਤੱਥ ਨੂੰ ਜਾਣਨਾ ਹੋਵੇ ਜਾਂ ਸਮਝਣਾ ਹੋਵੇ, ਉਹਦੇ ਵਾਸਤੇ ਤਕਰੀਬਨ ਚਾਰ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ। ਸਭ ਤੋਂ ਪਹਿਲੀ ਚੀਜ਼ ਹੈ ਉਹ ਅਸਥਾਨ, ਉਹ ਥਾਂ ਜਿੱਥੇ ਉਹ ਘਟਨਾ ਵਾਪਰੀ ਹੋਵੇ। ਦੂਸਰੀ ਚੀਜ਼ ਹੈ ਉਹ ਸ਼ਖਸੀਅਤ, ਉਹ ਸ਼ਖਸ ਜਿਸ ਦੇ ਨਾਲ ਉਹ ਘਟਨਾ ਵਾਪਰੀ ਹੋਵੇ। ਤੀਸਰੀ ਚੀਜ਼ ਹੈ ਉਸ ਵਾਪਰ ਰਹੀ ਘਟਨਾ ਦਾ ਕੋਈ ਗਵਾਹ ਹੋਵੇ। ਤੇ ਚੌਥੀ ਚੀਜ਼ ਹੈ ਇਤਿਹਾਸਕ ਗ੍ਰੰਥ ਜਾਂ ਸਰੋਤ ਜਿਹਦੇ ਵਿੱਚੋਂ ਉਸ ਘਟਨਾ ਦੇ ਬਾਰੇ ਅੱਗੇ ਆਉਣ ਵਾਲੇ ਲੋਕ ਜਾਣ ਸਕਦੇ ਹੋਣ। ਇਹ ਚਾਰ ਚੀਜ਼ਾਂ ਕਿਸੇ ਵੀ ਇਤਿਹਾਸਕ ਪੱਖ ਨੂੰ ਸਾਡੇ ਸੰਸਾਰ ਦੇ ਵਿੱਚ ਪੇਸ਼ ਕਰਦੀਆਂ ਨੇ, ਜਿਹਦੇ ਵਿੱਚੋਂ ਦੋ ਚੀਜ਼ਾਂ, ਇੱਕ ਜਿਸ ਸ਼ਖਸ ਦੇ ਨਾਲ ਉਹ ਘਟਨਾ ਵਾਪਰੀ ਹੋਵੇ, ਸਮੇਂ ਦੇ ਨਾਲ ਉਹ ਵੀ ਸੰਸਾਰ ਤੋਂ ਚਲਾ ਜਾਂਦਾ ਹੈ, ਤੇ ਜਿਹੜਾ ਗਵਾਹੀ ਦੇਣ ਵਾਲਾ ਜਿਹਨੇ ਅੱਖੀਂ ਸਭ ਕੁਝ ਵੇਖਿਆ ਹੋਵੇ, ਉਹ ਵੀ ਸਮਾਂ ਆਉਣ ਤੇ ਸੰਸਾਰ ਤੋਂ ਚਲਾ ਜਾਂਦਾ। ਪਿੱਛੇ ਦੋ ਚੀਜ਼ਾਂ ਬਚ ਜਾਂਦੀਆਂ ਨੇ, ਇੱਕ ਉਹ ਸਥਾਨ ਜਿੱਥੇ ਉਹ ਘਟਨਾ ਵਾਪਰੀ ਹੋਵੇ, ਤੇ ਦੂਸਰੀ ਚੀਜ਼ ਸਾਡੇ ਕੋਲ ਇਤਿਹਾਸਕ ਸਰੋਤ, ਇਤਿਹਾਸਕ ਗ੍ਰੰਥ ਹੁੰਦੇ ਨੇ। ਤੇ ਜਿਸ ਮਹਾਨ ਮਹਾਂਪੁਰਖ ਦੀ ਯਾਦ ਆਪਾਂ ਮਨਾ ਰਹੇ ਹਾਂ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਤੇ ਉਹ ਮਹਾਂਪੁਰਖ ਦੀ ਯਾਦ ਦੇ ਵਿੱਚ ਜਿਹੜਾ ਸਥਾਨ ਅਸੀਂ ਵੇਖਦੇ ਹਾਂ ਉਹ ਹੈ ਗੁਰਮੁਖੋ ਬੜੀ ਵੱਡੀ ਘਟਨਾ, ਇਤਿਹਾਸ ਦਾ ਸਭ ਤੋਂ ਵੱਡੀ ਜੇ ਘਟਨਾ ਕਹਿ ਲਈਏ ਚਮਕੌਰ ਸਾਹਿਬ ਦੀ ਧਰਤੀ ਉਸ ਵਾਪਰੇ ਹੋਏ ਇਤਿਹਾਸ ਦੀ ਗਵਾਹੀ ਦਿੰਦੀ ਹੈ। ਔਰ ਮੈਂ ਸਿੱਖ ਹੋਣ ਦੇ ਨਾਤੇ ਹੀ ਨਹੀਂ, ਤਕਰੀਬਨ ਹਰ ਇੱਕ ਧਾਰਮਿਕ ਬੰਦਾ, ਜਿੰਨੇ ਵੀ ਧਰਮ ਸੰਸਾਰ ਵਿੱਚ ਹੋਏ ਨੇ, ਜਿਨ੍ਹਾਂ ਵਿੱਚੋਂ ਮੁੱਖ ਇਸਲਾਮ ਧਰਮ ਹੈ, ਹਿੰਦੂ ਧਰਮ ਹੈ, ਈਸਾਈ ਧਰਮ ਹੈ, ਸਾਡਾ ਸਿੱਖ ਧਰਮ ਆ ਗਿਆ।
ਇੱਕੋ ਇੱਕ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਲਖਤੇ ਜਿਗਰ ਜਾਂ ਇਹ ਕਹਿ ਲਓ ਕਲਗੀਧਰ ਪਾਤਸ਼ਾਹ ਜੀ ਦਾ ਸਿਰਜਿਆ ਹੋਇਆ ਐਸਾ ਇਤਿਹਾਸ ਹੈ ਕਿ ਜਿਹਦੀ ਸਿਫਤ ਦੇ ਵਿੱਚ ਹਰ ਇੱਕ ਧਾਰਮਿਕ ਬੰਦੇ ਨੇ ਆਪਣੇ ਬੋਲ, ਚਾਹੇ ਕਲਮ ਦੇ ਜ਼ਰੀਏ ਚਾਹੇ ਆਪਣੀ ਜ਼ੁਬਾਨ ਦੇ ਜ਼ਰੀਏ, ਕਲਗੀਧਰ ਪਾਤਸ਼ਾਹ ਦੀ ਉਸਤਤ ਵਿੱਚ ਜ਼ਰੂਰ ਉਚਾਰੇ ਨੇ। ਜਦੋਂ ਸ਼ਹੀਦੀ ਦਿਹਾੜੇ ਚੱਲਦੇ ਨੇ, ਇੱਕ ਮੁਸਲਮਾਨ ਕਵੀ ਦਾ ਜ਼ਿਕਰ ਆਪ ਜੀ ਤਕਰੀਬਨ ਹਰ ਸਾਲ ਪ੍ਰਚਾਰਕਾਂ, ਰਾਗੀਆਂ, ਢਾਡੀਆਂ ਦੀ ਜ਼ੁਬਾਨ ਤੋਂ ਸੁਣਦੇ ਹੋ, ਅੱਲਾ ਯਾਰ ਖਾਂ ਜੋਗੀ। ਅੱਲਾ ਯਾਰ ਖਾਂ ਜੋਗੀ ਕਹਿੰਦਾ, ਮੈਨੂੰ ਇਸ ਗੱਲ ਦੇ ਕਹਿਣ ਵਿੱਚ ਕਿਸੇ ਪ੍ਰਕਾਰ ਦੀ ਕੋਈ ਝਿਜਕ ਨਹੀਂ ਵੀ ਜੇ ਕੋਈ ਮਨੁੱਖ ਇਸ ਸੰਸਾਰ ਤੇ, ਇਸ ਦੁਨੀਆ ਤੇ ਕਿਸੇ ਸੱਚੀ ਮੁੱਚੀ ਪਵਿੱਤਰ ਤੀਰਥ ਨੂੰ, ਕਿਸੇ ਪਵਿੱਤਰ ਧਰਤੀ ਨੂੰ ਨਮਸਕਾਰ ਕਰਨ ਵਾਸਤੇ ਜਾਣਾ ਚਾਹੁੰਦਾ ਹੈ, ਉਹ ਕਹਿੰਦਾ ਦੁਨੀਆ ਤੇ ਦੂਜੀ ਕੋਈ ਥਾਂ ਨਹੀਂ, ਹਿੰਦ ਦੇ ਵਿੱਚ ਇੱਕੋ ਹੀ ਉਹ ਥਾਂ ਹੈ, ਏਕ ਹੀ ਤੀਰਥ ਹੈ ਹਿੰਦ ਮੇ ਯਾਤਰਾ ਕੇ ਲੀਏ। ਉਹ ਥਾਂ ਕਿਹੜੀ? ਇਹ ਇੱਕ ਮੁਸਲਮਾਨ ਦੇ ਬੋਲ ਨੇ, ਕਿਉਂਕਿ ਮੁਸਲਮਾਨ ਵਾਸਤੇ ਮੱਕੇ ਤੋਂ ਪਵਿੱਤਰ ਥਾਂ ਕੋਈ ਨਹੀਂ ਹੁੰਦੀ। ਪਰ ਇੱਥੇ ਅੱਲਾ ਯਾਰ ਖਾਂ ਜੋਗੀ ਨੇ ਮੱਕੇ ਦਾ ਜ਼ਿਕਰ ਨਹੀਂ ਕੀਤਾ। ਉਹ ਕਹਿੰਦਾ ਹਿੰਦ ਮੇ ਏਕ ਹੀ ਤੀਰਥ ਹੈ ਯਾਤਰਾ ਕੇ ਲੀਏ, ਬਾਪ ਨੇ ਕਟਾਏ ਬੱਚੇ ਜਹਾਂ ਖੁਦਾ ਕੇ ਲੀਏ। ਉਹਦਾ ਸਿੱਧਾ ਸਿੱਧਾ ਇਸ਼ਾਰਾ ਸੀ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਦੀ ਕੀਤੀ ਹੋਈ ਕੁਰਬਾਨੀ ਚਮਕੌਰ ਸਾਹਿਬ ਦੀ ਗੜ੍ਹੀ। ਕਿਉਂਕਿ ਗੁਰਮੁਖੋ ਅੱਜ ਵੀ ਉਹ ਅਸਥਾਨ ਉਸ ਵਾਪਰੇ ਹੋਏ ਇਤਿਹਾਸ ਦੀ ਗਵਾਹੀ ਦਿੰਦਾ ਪਿਆ। ਕਿਉਂਕਿ ਮੈਂ ਆਰੰਭਤਾ ਦੇ ਵਿੱਚ ਕਿਹਾ ਸੀ ਵੀ ਕਿਸੇ ਵੀ ਇਤਿਹਾਸਕ ਨੂੰ ਤੱਥ ਨੂੰ ਜਾਣਨਾ ਹੈ ਤੇ ਚਾਰ ਚੀਜ਼ਾਂ ਜ਼ਰੂਰੀ ਨੇ। ਪਹਿਲੀ ਚੀਜ਼ ਸਥਾਨ, ਦੂਸਰੀ ਚੀਜ਼ ਜਿਸ ਨਾਲ ਉਹ ਘਟਨਾ ਵਾਪਰੀ ਹੋਵੇ, ਤੀਸਰਾ ਉਸ ਚੀਜ਼ ਦਾ, ਉਸ ਵਾਪਰੀ ਹੋਈ ਘਟਨਾ ਦਾ ਕੋਈ ਅੱਖੀਂ ਦੇਖਿਆ ਗਵਾਹ ਹੋਵੇ ਜਿਹਦੇ ਸਾਹਮਣੇ ਉਹ ਵਾਪਰਿਆ ਹੋਵੇ, ਤੇ ਚੌਥੀ ਚੀਜ਼ ਹੁੰਦੀ ਆ ਉਹ ਲਿਖਤ, ਜਿਹਦੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਪੜ੍ਹ ਕੇ ਜਾਣਿਆ ਜਾਂਦਾ ਵੀ ਇੱਥੇ ਆਹ ਕੁਝ ਵਾਪਰਿਆ ਸੀ। ਦੋ ਚੀਜ਼ਾਂ ਸੰਸਾਰ ਤੋਂ ਚਲੀਆਂ ਗਈਆਂ ਨੇ ਸਰੀਰਕ ਤੌਰ ਤੇ, ਬਾਬਾ ਅਜੀਤ ਸਿੰਘ ਜੀ, ਤੇ ਦੂਸਰੀ ਚੀਜ਼ ਜਿਹਨੇ ਉਹ ਆਪਣੀਆਂ ਅੱਖਾਂ ਦੇ ਨਾਲ ਵਾਪਰਦਾ ਹੋਇਆ ਸਭ ਕੁਝ ਵੇਖਿਆ। ਪਿੱਛੇ ਦੋ ਚੀਜ਼ਾਂ ਬਾਕੀ ਰਹਿ ਗਈਆਂ ਸਾਡੇ ਕੋਲ, ਇੱਕ ਅਸਥਾਨ ਚਮਕੌਰ ਸਾਹਿਬ ਦੀ ਧਰਤੀ ਜਾਂ ਪਾਉਂਟਾ ਸਾਹਿਬ ਦੀ ਧਰਤੀ ਜਿੱਥੇ ਬਾਬਾ ਜੀ ਦਾ ਪ੍ਰਕਾਸ਼ ਹੋਇਆ। ਹੋਰ ਕਈ ਅਸਥਾਨ ਐਸੇ, ਅਨੰਦਪੁਰ ਸਾਹਿਬ ਦੀ ਧਰਤੀ ਹੈ ਜਿੱਥੇ ਜੀਵਨ ਦਾ ਬਹੁਤ ਸਮਾਂ ਉਹਨਾਂ ਨੇ ਹੱਸ ਖੇਡ ਕੇ ਮਾਣਿਆ, ਜੰਗਾਂ ਲੜੀਆਂ, ਵਿੱਦਿਆ ਪ੍ਰਾਪਤ ਕੀਤੀ ਔਰ ਆਪਣੀ ਜਵਾਨੀ ਨੂੰ ਕਿਵੇਂ ਸਾਡੀ ਕੌਮ ਤੋਂ ਨਿਛਾਵਰ ਕੀਤਾ, ਉਹ ਸਾਰਾ ਕੁਝ ਜੋ ਵਾਪਰਿਆ ਅਨੰਦਪੁਰ ਸਾਹਿਬ ਜ਼ਿਆਦਾ ਸਮਾਂ ਬਤੀਤ ਹੋਇਆ। ਸਾਡੇ ਕੋਲ ਅਸਥਾਨ ਹੈ ਜਾਂ ਧਾਰਮਿਕ ਗ੍ਰੰਥ ਜਿਨ੍ਹਾਂ ਦੇ ਵਿੱਚ ਇਤਿਹਾਸ ਲਿਖਿਆ, ਧਾਰਮਿਕ ਸਰੋਤ। ਪਰ ਅੱਜ ਮੈਨੂੰ ਇਹ ਕਹਿਣ ਲੱਗੇ ਬੜਾ ਦੁੱਖ ਹੋ ਰਿਹਾ ਹੈ ਵੀ ਜਿਹੜੀਆਂ ਦੋ ਚੀਜ਼ਾਂ ਸਾਡਾ ਇਤਿਹਾਸ ਜਾਣਨ ਲਈ ਸਾਡੇ ਕੋਲ ਬਚੀਆਂ ਸਨ, ਅੱਜ ਉਹਨਾਂ ਦੋਨਾਂ ਚੀਜ਼ਾਂ ਦੇ ਉੱਪਰ ਨਿਸ਼ਾਨਾ ਬਿੰਨ ਕੇ ਬੈਠੇ ਨੇ ਜ਼ਿਆਦਾਤਰ ਲੋਕ।
ਇਤਿਹਾਸਕ ਅਸਥਾਨਾਂ ਨੂੰ ਇਤਿਹਾਸ ਦੇ ਨਾਲੋਂ ਕਿਵੇਂ ਤੋੜਿਆ ਗਿਆ। ਮੈਂ ਜ਼ਿਆਦਾਤਰ ਵੇਖਿਆ ਸਾਡੇ ਜਿੰਨੇ ਪੁਰਾਤਨ ਇਤਿਹਾਸਕ ਅਸਥਾਨ ਨੇ, ਉਹਨਾਂ ਦੇ ਉੱਪਰੋਂ ਪੁਰਾਣੀਆਂ ਨਿਸ਼ਾਨੀਆਂ ਜਿਹੜੀਆਂ ਨੇ ਸੇਵਾ ਦੇ ਨਾਮ ਤੇ ਮਿਟਾ ਦਿੱਤੀਆਂ ਗਈਆਂ ਨੇ। ਤੁਸੀਂ ਅੱਜ ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਉੱਥੇ ਜਾ ਕੇ ਪੁੱਛੋ ਜੀ ਕਿਹੜੀ ਚਮਕੌਰ ਦੀ ਗੜ੍ਹੀ ਸੀ ਜਾਂ ਕਿਹੜਾ ਠੰਡਾ ਬੁਰਜ ਸੀ, ਉਹਨੂੰ ਠੰਡਾ ਬੁਰਜ ਕਿਉਂ ਕਹਿੰਦੇ ਸਨ, ਜਿਸ ਕਾਰਨ ਕਰਕੇ ਠੰਡਾ ਬੁਰਜ ਠੰਡਾ ਬੁਰਜ ਸੀ, ਅੱਜ ਉਹ ਕੋਲ ਦੀ ਲੰਘਦਾ ਜਿਹੜਾ ਨਾਲਾ ਸੀ ਉਹ ਬੰਦ ਕਰ ਦਿੱਤਾ ਗਿਆ ਹੈ। ਸੇਵਾ ਦੇ ਨਾਂ ਤੇ ਬਹੁਤ ਕੁਝ ਉਥੋਂ ਸਾਡੇ ਤੋਂ ਖੋਹ ਲਿਆ ਗਿਆ ਹੈ। ਨਾ ਸਾਡੇ ਕੋਲ ਚਮਕੌਰ ਦੀ ਉਹ ਗੜ੍ਹੀ ਰਹੀ ਤੇ ਨਾ ਸਾਡੇ ਕੋਲ ਸਰਹੰਦ ਦੀ ਉਹ ਦਰਬਾਰ ਦਰਬਾਰ ਹੈ ਤੇ ਨਾ ਹੀ ਸਾਡੇ ਕੋਲ ਅੱਜ ਉਹ ਠੰਡੇ ਬੁਰਜ ਦਾ ਅਸਲ ਇਤਿਹਾਸ, ਜਿਹਦੇ ਤੋਂ ਦੇਖ ਕੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗਣਾ ਸੀ ਵੀ ਵਾਪਰ ਕੀ ਰਿਹਾ ਜਾਂ ਪੁਰਾਣੇ ਸਮੇਂ ਵਿੱਚ ਕੀ ਵਾਪਰਿਆ, ਉਹਨੂੰ ਸਮਝਣ ਵਾਸਤੇ ਸਾਡੇ ਕੋਲ ਪਹਿਲੇ ਤੇ ਧਾਰਮਿਕ ਅਸਥਾਨ ਖੋਹ ਲਏ ਗਏ ਔਰ ਦੂਸਰੀ ਚੀਜ਼ ਧਾਰਮਿਕ ਗ੍ਰੰਥ ਜਿਨ੍ਹਾਂ ਤੋਂ ਪੜ੍ਹ ਕੇ ਸਾਨੂੰ ਪਤਾ ਲੱਗਣਾ ਸੀ, ਬਹੁਤ ਘੱਟ ਗ੍ਰੰਥ ਐਸੇ ਨੇ ਜਿਨ੍ਹਾਂ ਦੇ ਵਿੱਚ ਸਹੀ ਇਤਿਹਾਸ ਤੁਹਾਨੂੰ ਮਿਲੇਗਾ, ਜ਼ਿਆਦਾਤਰ ਵਿੱਚ ਮਿਲਾਵਟ ਕਰ ਦਿੱਤੀ ਗਈ ਹੈ। ਔਰ ਇੱਕ ਤੇ ਇਹ ਚੀਜ਼ ਸੀ ਵੀ ਸਾਡੇ ਇਤਿਹਾਸ ਵਿੱਚ ਮਿਲਾਵਟ ਹੋਈ, ਸਾਡੇ ਕੋਲ ਸਹੀ ਇਤਿਹਾਸ ਪਹੁੰਚਣ ਤੋਂ ਰੋਕਣ ਵਾਸਤੇ ਬੜੇ ਯਤਨ ਹੋਏ। ਔਰ ਦੂਸਰੀ ਤਰਾਸਦੀ ਸਾਡੀ ਕੌਮ ਦੀ ਇਹ ਕਿ ਜਿੰਨੇ ਕੁ ਬਚੇ ਖੁਚੇ ਗ੍ਰੰਥ ਸਾਡੇ ਕੋਲ ਸਨ, ਉਹਨਾਂ ਨੂੰ ਪੜ੍ਹਨ ਦੇ ਵਿੱਚ ਅੱਜ ਦੀ ਨੌਜਵਾਨੀ ਦੀ ਦਿਲਚਸਪੀ ਕੋਈ ਨਹੀਂ ਹੈ। ਤੁਸੀਂ ਅੱਜ ਸਿੱਖਾਂ ਦੇ ਘਰਾਂ ਵਿੱਚ ਹਰ ਚੀਜ਼ ਵੇਖ ਲਓਗੇ, ਮਹਿੰਗੇ ਤੋਂ ਮਹਿੰਗਾ ਟੈਲੀਵਿਜ਼ਨ, ਮਹਿੰਗੇ ਤੋਂ ਮਹਿੰਗੀ ਗੱਡੀ, ਮਹਿੰਗੇ ਮਹਿੰਗੀ ਕਾਰ, ਹਰ ਇੱਕ ਚੀਜ਼ ਚਮਕ ਚਮਾਉਂਦਾ ਘਰ ਮਿਲ ਜਾਏਗਾ। ਪਰ ਜੇਕਰ ਸਿੱਖਾਂ ਦੇ ਘਰਾਂ ਵਿੱਚੋਂ ਕੋਈ ਚੀਜ਼ ਨਹੀਂ ਲੱਭਦੀ, ਉਹ ਕਿਤਾਬਾਂ ਨੇ। ਇਤਿਹਾਸਕ ਗ੍ਰੰਥ, ਸਾਡੀਆਂ ਉਹ ਵਿਰਾਸਤਾਂ ਜਿਹਦੇ ਵਿੱਚ ਉਹ ਖਜ਼ਾਨਾ ਸੰਭਾਲ ਕੇ ਰੱਖਿਆ ਹੋਇਆ ਸੀ, ਅੱਜ ਸਾਡੇ ਬੱਚੇ ਕਿਤਾਬਾਂ ਤੋਂ ਬੜੀ ਦੂਰ ਹੋ ਗਏ ਨੇ, ਇਤਿਹਾਸਕ ਗ੍ਰੰਥਾਂ ਤੋਂ ਬੜੀ ਦੂਰ ਹੋ ਗਏ ਨੇ। ਤੇ ਜੇ ਕਿਤੇ ਕਿਸੇ ਧਾਰਮਿਕ ਅਸਥਾਨ ਤੇ ਜਾਣ ਦਾ ਕੋਈ ਯਤਨ ਵੀ ਕਰਦਾ ਹੈ ਤੇ ਉੱਥੇ ਵੀ ਜਾਣ ਦਾ ਜਿਹੜਾ ਮੁੱਖ ਕਾਰਨ ਹੁੰਦਾ, ਉੱਥੋਂ ਕੁਝ ਪ੍ਰਾਪਤ ਕਰਕੇ ਲਿਆਉਣਾ ਨਹੀਂ ਹੁੰਦਾ। ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਾਂਦੇ ਹਾਂ, ਜਿਵੇਂ ਟੂਰ ਜਾਇਆ ਜਾਂਦਾ, ਕੋਈ ਘੁੰਮਣ ਜਾਂਦਾ, ਉੱਦਾਂ ਫੋਟੋਆਂ ਖਿਚਵਾ ਕੇ ਬੈਠ ਕੇ ਮੁੜ ਆਏ। ਪਰ ਉੱਥੇ ਗੁਰੂ ਰਾਮਦਾਸ ਦੇ ਘਰ ਦੀ ਕਿਹੜੀ ਰੂਹਾਨੀਅਤ ਵਰਤਦੀ ਸੀ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਬੜਾ ਨਹੀਂ ਪਤਾ ਉਹਨਾਂ ਨੂੰ। ਚਮਕੌਰ ਸਾਹਿਬ ਦੀ ਧਰਤੀ ਕਿਸ ਗੱਲ ਦੀ ਗਵਾਹੀ ਭਰਦੀ ਹੈ? ਉੱਥੇ ਡੁੱਲਿਆ ਹੋਇਆ ਖੂਨ ਦਾ ਇੱਕ ਇੱਕ ਕਤਰਾ ਸਾਡੇ ਅੰਦਰ ਸਿੱਖੀ ਦਾ ਜਜ਼ਬਾ ਪੈਦਾ ਕਰਨ ਵਾਲਾ ਸੀ। ਪਰ ਅੱਜ ਜਿੰਨਾ ਜ਼ਿਆਦਾ ਪੰਜਾਬ ਦੀ ਧਰਤੀ ਦੇ ਲੋਕ ਸਿੱਖੀ ਤੋਂ ਦੂਰ ਨੇ, ਉਹਨਾਂ ਮੈਨੂੰ ਲੱਗਦਾ ਦੂਜੀਆਂ ਧਰਤੀਆਂ ਤੇ ਰਹਿਣ ਵਾਲੇ, ਦੂਜੀਆਂ ਥਾਵਾਂ ਤੇ ਰਹਿਣ ਵਾਲੇ ਲੋਕ ਸਿੱਖੀ ਤੋਂ ਇੰਨੇ ਵਾਂਝੇ ਨੇ। ਔਰ ਇਹਦੇ ਪਿਛਲੇ ਕਾਰਨ ਵੀ ਬੜੇ ਨੇ। ਸਭ ਤੋਂ ਪਹਿਲਾ ਮੁੱਖ ਕਾਰਨ ਹੁੰਦਾ ਵੀ ਜਿਨ੍ਹਾਂ ਨੇ ਸਾਨੂੰ ਇਹ ਗਿਆਨ ਕਰਵਾਉਣਾ ਸੀ, ਜਿਨ੍ਹਾਂ ਨੇ ਸਾਡੇ ਲਈ ਚਾਨਣ ਮੁਨਾਰੇ ਬਣਨਾ ਸੀ, ਜਾਂ ਜਿਨ੍ਹਾਂ ਨੇ ਸਾਡੇ ਤੱਕ ਯਤਨ ਕਰਕੇ ਉਹ ਪ੍ਰਚਾਰ ਕਰਨਾ ਸੀ ਜਿਹਦੇ ਨਾਲ ਘਰ ਘਰ ਅੰਦਰ ਧਰਮਸਾਲ ਹੋ ਸਕੇ, ਜਿਹਦੇ ਨਾਲ ਘਰ ਘਰ ਅੰਦਰ ਸਿੱਖੀ ਆ ਸਕੇ, ਜ਼ਿਆਦਾਤਰ ਉਹਨਾਂ ਲੋਕਾਂ ਨੇ ਆਪਣੇ ਫਰਜ਼ ਨਹੀਂ ਨਿਭਾਏ।
ਮੈਂ ਬੇਨਤੀ ਕਰਾਂ, ਬਹੁਤ ਸ਼ਖਸੀਅਤਾਂ ਐਸੀਆਂ ਨੇ ਜਿਨ੍ਹਾਂ ਦਾ ਬੜਾ ਜ਼ੋਰ ਲੱਗਿਆ ਹੋਇਆ ਕਿ ਘਰ ਘਰ ਅੰਦਰ ਸਿੱਖੀ ਹੋਵੇ, ਸਾਡੇ ਬੱਚੇ ਨਸ਼ਿਆਂ ਨੂੰ ਤਿਆਗ ਕੇ ਕੇਸ ਰੱਖਣ, ਗੁਰੂ ਵਾਲੇ ਬਣਨ, ਆਪਣਾ ਜੀਵਨ ਬਰਬਾਦ ਨਾ ਕਰਨ। ਉੱਥੇ ਹੀ ਬਹੁਤ ਸਾਰੇ ਲੋਕ ਐਸੇ ਵੀ ਨੇ ਜਿਨ੍ਹਾਂ ਕੋਲ ਸਮਰੱਥਾ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਸਿੱਖ ਕੌਮ ਦੇ ਪ੍ਰਚਾਰ ਲਈ ਕੋਈ ਉਪਰਾਲਾ ਨਹੀਂ ਕੀਤਾ। ਇਹਨੂੰ ਮਹਾਰਾਜ ਨੇ ਬਾਣੀ ਵਿੱਚ ਵੀ ਬਿਆਨ ਕੀਤਾ, ਕਿਉਂਕਿ ਗੁਰਮੁਖੋ ਜਦੋਂ ਸਵਾਲ ਪੁੱਛਦਾ ਨਾ ਕਿਸੇ ਕੌਮ ਦਾ ਅੰਤ ਕਦੋਂ ਹੁੰਦਾ ਹੈ, ਜਾਂ ਜਦੋਂ ਕਿਸੇ ਕੌਮ ਦਾ ਪਤਨ ਕਦੋਂ ਹੁੰਦਾ ਹੈ, ਜਾਂ ਸੰਸਾਰ ਦੇ ਵਿੱਚ ਝੂਠ ਜ਼ਿਆਦਾਤਰ ਕਦੋਂ ਫੈਲਦਾ ਹੈ, ਇਹਨੂੰ ਭਾਵੇਂ ਮਸਜਿਦ ਹੈ, ਭਾਵੇਂ ਗੁਰਦੁਆਰਾ ਹੈ, ਇਹਨਾਂ ਥਾਵਾਂ ਤੇ ਰਹਿਣ ਵਾਲੇ ਲੋਕਾਂ ਦੇ ਹਿਰਦੇ ਜਦੋਂ ਮੈਲੇ ਹੋ ਜਾਂਦੇ ਨੇ ਤੇ ਉਹ ਆਪਣੇ ਧਰਮ ਨੂੰ ਆਪ ਕਮਾਉਣ ਦੀ ਬਜਾਏ ਦੂਜਿਆਂ ਨੂੰ ਤਾਂ ਦੱਸਣਾ ਹੀ ਕੀ ਸੀ, ਆਪ ਵੀ ਨਹੀਂ ਕਮਾਉਂਦੇ, ਸਗੋਂ ਵਿਕਾਰਾਂ ਵਾਲੇ ਪਾਸੇ ਤੁਰ ਪੈਂਦੇ ਨੇ। ਉਦੋਂ ਉਸ ਧਾਰਮਿਕ ਲੋਕਾਂ ਦੀ ਜਿਹੜੀ ਕੌਮ ਹੈ ਨਾ ਗੁਰਮੁਖੋ, ਉਹਦਾ ਪਤਨ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਵਾਸਤੇ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਹਿੰਦੇ ਨੇ, ਥਾਂ ਨਸ਼ਟ ਜੱਗ ਭ੍ਰਸ਼ਟ ਹੋਏ ਡੂਬਤਾ ਇਵ ਜੱਗ। ਸੱਚੀ ਮੁੱਚੀ ਉਦੋਂ ਸੰਸਾਰ ਤੇ ਕੌਮਾਂ ਡੁੱਬ ਜਾਂਦੀਆਂ ਨੇ ਜਦੋਂ ਪਵਿੱਤਰ ਥਾਵਾਂ ਤੇ ਰਹਿਣ ਵਾਲੇ ਧਾਰਮਿਕ ਲੋਕ ਜਿਨ੍ਹਾਂ ਨੇ ਪ੍ਰਚਾਰ ਕਰਨਾ ਸੀ, ਜਿਨ੍ਹਾਂ ਨੇ ਕੌਮ ਨੂੰ ਹਲੂਣੇ ਦੇ ਕੇ ਜਗਾਉਣਾ ਸੀ, ਜਦੋਂ ਉਹ ਆਪ ਸੌਂ ਜਾਂਦੇ ਨੇ ਜਾਂ ਭ੍ਰਸ਼ਟ ਹੋ ਜਾਂਦੇ ਨੇ, ਉਦੋਂ ਗੁਰਮੁਖੋ ਸੱਚੀ ਮੁੱਚੀ ਕੌਮਾਂ ਡੁੱਬ ਜਾਂਦੀਆਂ ਨੇ। ਤੇ ਮੈਂ ਬੇਨਤੀ ਕਰਾਂ, ਇਹ ਸਾਰੇ ਨਹੀਂ ਪਰ ਜ਼ਿਆਦਾਤਰ ਅੱਜ ਸਾਡੀ ਕੌਮ ਦੇ ਵਿੱਚ ਉਹ ਲੋਕ ਇਕੱਠੇ ਹੋਏ ਨੇ ਜਿਨ੍ਹਾਂ ਨੇ ਕੌਮ ਨੂੰ ਸਿਰਫ ਡੋਬਣ ਤੇ ਜ਼ੋਰ ਲਾਇਆ। ਕਲਗੀਧਰ ਪਾਤਸ਼ਾਹ ਦਾ ਨਾਅਰਾ ਸੀ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਪਰ ਅੱਜ ਜਿਨ੍ਹਾਂ ਨੂੰ ਅਸੀਂ ਆਪਣੇ ਸਿਰਾਂ ਤੇ ਬਿਠਾਇਆ, ਸਮਰੱਥਾ ਦਿੱਤੀ, ਤਾਕਤਾਂ ਦਿੱਤੀਆਂ, ਕੁਰਸੀਆਂ ਦਿੱਤੀਆਂ, ਉਹਨਾਂ ਲੋਕਾਂ ਨੇ ਸਿਰਫ ਪੰਥ ਨੂੰ ਹੀ ਗੁਰਮੁਖੋ ਉਜਾੜਿਆ ਹੈ ਤੇ ਆਪਣੇ ਆਪ ਨੂੰ ਵਸਾਇਆ ਹੈ। ਔਰ ਵਾਪਰ ਰਹੇ ਇਸ ਕਲਯੁਗ ਦੇ ਭਿਆਨਕ ਦੌਰ ਵਿੱਚ ਇਹ ਬੜਾ ਪਿਆਰਾ ਯਤਨ ਹੈ। ਮੈਂ ਪਰਸਨਲ ਤੌਰ ਤੇ ਵੀ ਬਾਬਾ ਹਰਜਿੰਦਰ ਸਿੰਘ ਜੀ ਦਾ ਬੜਾ ਧੰਨਵਾਦੀ ਹਾਂ, ਕਿਉਂਕਿ ਪਿਛਲੇ ਸਾਲ ਵੀ ਇਹਨਾਂ ਨੇ ਦਾਸ ਨੂੰ ਕਿਹਾ ਸੀ ਹਾਜ਼ਰੀ ਭਰਨ ਵਾਸਤੇ। ਸੋ ਜਿੰਨਾ ਕੁ ਸਮਾਂ ਦਾਸ ਨੂੰ ਹੁਕਮ ਹੁੰਦਾ ਆਪ ਜੀ ਦੇ ਸਨਮੁਖ ਦਰਸ਼ਨ ਕਰੀਦੇ ਨੇ। ਇਹ ਬੜਾ ਵਧੀਆ ਉਪਰਾਲਾ ਹੈ ਕਿ ਹਰ ਸਾਲ ਬਾਬਾ ਜੀ ਦੱਸ ਰਹੇ ਸੀ ਤਕਰੀਬਨ ਸੱਤਵਾਂ ਇਹ ਆਪਣਾ ਸਾਲਾਨਾ ਸਮਾਗਮ ਹੈ, ਔਰ ਇਹ ਬਿਨਾਂ ਕਿਸੇ ਲੋਭ ਤੋਂ, ਬਿਨਾਂ ਕਿਸੇ ਲਾਲਚ ਤੋਂ ਕੀਤਾ ਜਾ ਰਿਹਾ ਹੈ। ਕਾਹਦੇ ਵਾਸਤੇ? ਵੀ ਸਿੱਖੀ ਦਾ ਪ੍ਰਚਾਰ ਹੋ ਸਕੇ। ਬਾਬਾ ਅਜੀਤ ਸਿੰਘ ਜੀ ਦਾ ਜਦੋਂ ਇਤਿਹਾਸ ਆਪਾਂ ਪੜ੍ਹਦੇ ਹਾਂ, ਮੈਂ ਸਿਰਫ ਇੱਕ ਮਿੰਟ ਦੇ ਵਿੱਚ ਸਮਾਪਤੀ ਕਰ ਰਿਹਾ। ਬਾਬਾ ਅਜੀਤ ਸਿੰਘ ਜੀ ਦਾ ਇਤਿਹਾਸ ਅਸੀਂ ਪੜ੍ਹ ਰਿਹਾ, ਉਹਨਾਂ ਦੇ ਸਮਰਪਿਤ ਅਸੀਂ ਦਿਹਾੜੇ ਮਨਾਏ, ਪਰ ਗੁਰਮੁਖੋ ਇਹ ਸਭ ਕੁਝ ਕਰਨ ਤੋਂ ਬਾਅਦ ਸਾਡਾ ਕੁਝ ਨਿਚੋੜ ਨਿਕਲਣਾ ਚਾਹੀਦਾ ਹੈ। ਜੇ ਜਾਗ ਲਾਇਆ ਜਾਂਦਾ, ਉਹਨੂੰ ਰਿੜਕਿਆ ਜਾਂਦਾ, ਇੰਨੀ ਮਿਹਨਤ ਜੇ ਕੋਈ ਮਾਤਾ ਘਰ ਵਿੱਚ ਕਰਦੀ ਹੈ, ਉਹਦਾ ਕਾਰਨ ਇੱਕ ਹੁੰਦਾ ਵੀ ਤੱਤ ਨਿਕਲ ਆਵੇ।
ਅਖੀਰ ਵਿੱਚ ਘਿਓ ਮਿਲ ਜਾਏ, ਅਖੀਰ ਵਿੱਚ ਮੱਖਣ ਮਿਲ ਜਾਏ, ਤੇ ਜੇ ਆ ਸਭ ਕੁਝ ਉਪਰਾਲੇ ਕਰਨ ਤੋਂ ਬਾਅਦ ਤੁਹਾਨੂੰ ਥਾਲੀ ਵਿੱਚ ਪਰੋਸ ਕੇ ਸਤਸੰਗਤ ਦੇ ਦਿੱਤੀ ਗਈ ਹੈ, ਕਥਾ ਕੀਰਤਨ ਦੇ ਪ੍ਰਵਾਹ ਚੱਲਦੇ ਪਏ ਨੇ, ਸਾਡੇ ਕੌਮ ਦੇ ਪ੍ਰਚਾਰਕ ਸ਼ਖਸੀਅਤਾਂ ਸਾਡੇ ਕੋਲ ਪਹੁੰਚ ਰਹੀਆਂ ਨੇ, ਤੁਹਾਨੂੰ ਗੁਰਬਾਣੀ ਜਵਾਨੀ ਸਾਡੇ ਲੇਖੇ ਲਾਈ ਤੇ ਅਸੀਂ ਆਪਣੀਆਂ ਜਵਾਨੀਆਂ ਨਸ਼ਿਆਂ ਤੋਂ ਹਟਾ ਕੇ ਜੇ ਗੁਰੂ ਨਾਲ ਨਹੀਂ ਜੋੜ ਸਕੇ ਤਾਂ ਗੁਰਮੁਖੋ ਚੇਤੇ ਰੱਖੋ, ਇਹ ਸਿਰਫ ਇੱਕ ਖੱਜਲ ਖੁਆਰੀ ਬਣ ਕੇ ਰਹਿ ਜਾਏਗੀ। ਇਹ ਕੀਤਾ ਹੋਇਆ ਉਪਰਾਲਾ ਸਾਡਾ ਸਫਲ ਹੋਵੇ। ਖੰਡੇ ਬਾਟੇ ਦੀ ਪੌਲ ਵਾਸਤੇ ਵੀ ਭਾਈ ਸਾਹਿਬ ਜੀ ਨੇ ਉਪਰਾਲਾ ਕੀਤਾ, ਪੰਜ ਪਿਆਰੇ ਖੰਡੇ ਬਾਟੇ ਦੀ ਪੌਲ ਦੇ ਰਹੇ ਨੇ। ਆਪੋ ਆਪਣਾ ਜੀਵਨ ਗੁਰੂ ਦੇ ਲੇਖੇ ਲਾਈਏ। ਸਮਾਂ ਮਿਲੇ ਤੇ ਕਿਸੇ ਦਿਨ ਖੁੱਲ੍ਹ ਕੇ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕੀਤਾ ਜਾਏਗਾ। ਮੇਰੇ ਸਮੇਂ ਦੀ ਸਮਾਪਤੀ ਹੈ। ਗੁਰੂ ਕਿਰਪਾ ਕਰੇ ਅਸੀਂ ਆਪਣੇ ਇਤਿਹਾਸ ਨੂੰ ਪਛਾਣੀਏ, ਆਪਣੇ ਇਤਿਹਾਸਕ ਅਸਥਾਨਾਂ ਨਾਲ ਪ੍ਰੇਮ ਕਰੀਏ ਤੇ ਜਦੋਂ ਕਦੇ ਸਮਾਂ ਬਣਦਾ ਹੈ, ਸਾਲ ਛੇ ਮਹੀਨਿਆਂ ਬਾਅਦ ਆਪਣੇ ਧਾਰਮਿਕ ਅਸਥਾਨਾਂ ਦੇ ਦਰਸ਼ਨ ਕਰਦੇ ਰਹੀਏ, ਆਪਣੇ ਇਤਿਹਾਸਕ ਗ੍ਰੰਥਾਂ ਨੂੰ ਪੜ੍ਹਦੇ ਰਹੀਏ, ਤਾਂ ਕਿ ਇੱਦਾਂ ਦੇ ਉਪਰਾਲੇ ਹੋਰ ਵੀ ਹੁੰਦੇ ਰਹਿਣ ਤੇ ਅਸੀਂ ਆਪਣੇ ਗ੍ਰੰਥ ਆਪਣੇ ਪੰਥ ਨਾਲ ਜੁੜ ਕੇ ਗੁਰੂ ਦੇ ਅੰਗ ਸੰਗ ਰਹਿ ਕੇ ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾ ਕੇ ਜਾਈਏ। ਮੇਰਾ ਸਮਾਂ ਸਮਾਪਤ ਹੈ, ਇੰਨੀਆਂ ਬੇਨਤੀਆਂ ਪ੍ਰਵਾਨ। ਬਹੁਤ ਬਹੁਤ ਧੰਨਵਾਦ ਹੈ ਭਾਈ ਹਰਜਿੰਦਰ ਸਿੰਘ ਜੀ ਦਾ, ਭਾਈ ਗੁਰਵਿੰਦਰ ਸਿੰਘ ਜਿਨ੍ਹਾਂ ਨਾਲ ਸਾਡਾ ਪ੍ਰੇਮ ਹੈ, ਇਹਨਾਂ ਦਾ ਵੀ ਧੰਨਵਾਦ, ਆਪ ਸੰਗਤਾਂ ਦੇ ਦਰਸ਼ਨ ਕਰਵਾਏ। ਸਭ ਤੋਂ ਵੱਡਾ ਧੰਨਵਾਦ ਧੰਨ shri guru granth sahib ਮਹਾਰਾਜ ਜੀ ਦਾ, ਜਿਨ੍ਹਾਂ ਨੇ ਸਤਸੰਗਤ ਦਾ ਸਮਾਂ ਬਖਸ਼ਿਆ। ਇੰਨੀਆਂ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਦੀ ਖਿਮਾ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ